ਬਹੁਤ ਸਾਰੇ ਸਮਾਗਮ ਚੱਲਦੇ ਆ ਜੀ ਗੁਰਮਤ ਸਮਾਗਮ ਚੱਲਦੇ ਹਨ ਇਹ ਵੇਖੋ ਜੀ ਆਪਣੇ 5 ਤਰੀਕ ਤੋਂ ਰੰਪ ਹੋ ਜਾਣੇ ਹਨ 6 ਤਰੀਕ ਨੂੰ ਚੱਲਨੇ ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਨੇ ਹਨ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਇੱਥੇ ਬਾਬੇ ਦਾ ਵਿਆਹਪੁਰਬ ਜਿਹੜੀਆਂ ਬਹੁਤ ਹੀ ਸਰਦਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਲੰਗਰਾਂ ਦਾ ਖਾਸ ਪ੍ਰਬੰਧ ਹੈ ਜੀ ਰਹਿਸ਼ਦਾ ਵੀ ਖਾਸ ਪ੍ਰਬੰਧ ਹੈ ਜੀ ਇਹ ਆਪਣਾ ਜਿਹੜਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਦੇ ਉਧਰ ਹੋਣਾ ਹੈ ਜੀ ਉਹ ਵੀ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਕਾਨਪੁਰ ਵਰਦੀ ਤੋਂ ਰਾਤ ਆਏਗੀ ਜੀ ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿਗਾ ਸਵਾਗਤ ਕੀਤਾ ਜਾਏਗਾ ਜੀ ਹੋਰ ਵੀ ਬਹੁਤ ਹੀ ਜੜੀਆਂ ਸਮਾਵਾਂ ਬੜੀਆਂ ਸੰਗਤ ਦੇ ਸਾਹ ਦੇ ਨਾਲ ਚੱਲ ਰਹੀਆਂ ਸਯੋਜਕ ਦੇ ਨਾਲ ਸਾਰੇ ਹੀ ਪ੍ਰਮੁੱਖ ਤਨ ਵੱਲੋਂ ਬਹੁਤ ਹੀ ਜ਼ੋਰ ਤੇ ਸਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਇਹ ਬਾਬਾ ਜੀ ਦਾ ਵਿਆਹ ਪੂਰਵ 500 ਸੈਂਕੀਆਂ ਵਿਆਹ ਪੂਰਵ ਹੈ ਜੀ ਜੋ ਕਿ ਇਹ ਜਗਾਹ ਦੇ ਉਤੇ ਜਿੱਦੋਂ ਵਿਆਹਣ ਵਾਸਤੇ ਆਏ ਇਸ ਕੱਚੀ ਕੰਧ ਲਾ ਕੇ ਬਿਠਾਇਆ ਗਿਆ ਇੱਕ ਮਾਤਾ ਨੇ ਆਣ ਕੇ ਅੱਥਿਆ ਕਿ ਪੁੱਤਰ ਜੀ ਇਹ ਕੰਧ ਖੱਤੀ ਹੈ ਧਿਆਨ ਵਾਲੀ ਹੈ ਟੋਟ ਕੇ ਫਰਾ ਹੋ ਜਾਓ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ ਇਹ ਮਾਤਾ ਘੋੜੀਏ ਇਹ ਕੰਧ ਚੁੱਕੋ ਚੁੱਕ ਕੇ ਕੈਮਰੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਏਗੀ ਇਸ ਕਰਕੇ ਇਸ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸਤ ਕਰਤਾਰੀਆਂ ਸਾਹਿਬ ਦੇ ਵਿੱਚ ਵੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾਂ ਫੇਰੇ ਹੋਏ ਸੀ ਉੱਥੇ ਵੀ ਸੰਗਤਾਂ ਦਾ ਬਹੁਤ ਸ਼ਾਹ ਹੈ ਜੀ ਸੱਤ ਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਸ਼ਾਹ ਹੈ ਜੀ ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਜਿਹੜਾ ਇਹ ਵਿਆਹਪੁਰ ਵਿਆਹ ਮਨਾਇਆ ਜਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਸ਼ਾਹ ਸੰਗਤ ਨੂੰ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 506 ਦੇ ਵਿਆਹਪੁਰpuri ਲੱਖ ਲੱਖ ਵਧਾਈ ਹੋਏ ਵਿਆਹਪੁਰਪਨੂ ਸਬੰਧਤ ਇੱਕ ਗੁਰਦਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਿਆ ਹਨ ਹਰ ਕੰਮ ਜਿਹੜਾ ਲਿਖਿਆ ਗਿਆ ਵਿਆਹਪੁਰ ਕੋ ਦਿਸਮੰਦ ਤੇ ਗੁਰਦਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਲਗਾ ਸ਼ੁਰੂ ਹੋ ਰਹੇ ਹਨ 3 ਨੂੰ ਰਾਤ ਨੂੰ ਕੀਰਤਨ ਦਰਬਾਰ 4 ਨੂੰ 5 6 7 ਲਗਾਤਾਰ ਹੀ ਸਮਾਗਮ ਚੱਲਣਗੇ ਇਸ ਤੋਂ ਇਲਾਵਾ 5 ਤਰੀਕ ਨੂੰ ਇੱਕ ਅਮਰ ਸੰਚਾਰ ਗੁਰਦਰਾ ਡੇਰਾ ਖਾਵਾ ਵਿਖੇ ਹੋਏਗਾ ਉਸ ਤੋਂ ਇਲਾਵਾ 6 ਤਰੀਕ ਨੂੰ ਅਮਰ ਸੰਚਾਰ ਜਿਹੜਾ ਗੁਰਦਰਾ ਕੰਧ ਸਾਹਿਬ ਵਿਖੇ ਹੋਏਗਾ 7 ਤਰੀਕ ਜادیه ਆਮਦ ਨੂੰ ਮੁਖੜਾ ਕੇ ਛੱਡ ਸਕਦੇ ਉਹਨਾਂ ਬਬਲਾ ਕੀ ਜ਼ਿਆਦਾ ਹੋਣ ਦੀ ਆਮੀਦਾ ਇਸ ਕਰਕੇ ਦੋਸ਼ਮਾਗਰ ਰੱਖੇ ਗਏ ਇਸ ਤੋਂ ਇਲਾਵਾ ਜੋ ਵੀ ਸੰਗਤਾਂ ਦੇ ਲੰਗਰ ਆਦਿ ਸ਼ਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ